ਤਾਂ ਸਭ ਦੇ ਘਰਾਂ 'ਚ ਹੀ ਹੁੰਦੀਆਂ, ਕਿਸੇ ਦੇ ਵੱਧ ਕਿਸੇ ਦੇ ਘੱਟ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸੋਮਵਾਰ ਦਾ ਤੇ ਅੱਜ ਕਿਸ਼ੂ ਦਾ ਪੇਪਰ ਸੀਗਾ, ਨਵੂ ਦਾ ਪੰਜਾਬੀ ਦਾ ਤੇ ਕਿਸ਼ੂ ਦਾ ਏਆਈ ਦਾ, ਤੇ ਦੋਨੇ ਪੇਪਰ ਦੇ ਕੇ ਆ ਚੁੱਕੇ ਅੱਜ। ਪਰ ਮੈਂ ਸਵੇਰ ਦੀ ਬਹੁਤ ਪਰੇਸ਼ਾਨ ਹੈ। ਇੱਕ ਤਾਂ ਜੀ ਮੇਰੀ ਮਸ਼ੀਨ ਦਾ ਡਰਾਇਰ ਖਰਾਬ ਹੋ ਗਿਆ, ਦੂਈ ਗੱਲ ਅੱਜ ਸਵੇਰ ਦੀ ਨੌ ਵਜੇ ਦੀ ਲਾਈਟ ਗਈ ਹੋਈ ਹੈ ਤੇ ਟਾਈਮ ਤਿੰਨ ਵੱਜ ਚੁੱਕੇ, ਹਲੇ ਤੱਕ ਵੀ ਲਾਈਟ ਆਈ ਨਹੀਂ ਹੈਗੀ ਤੇ ਇੰਨੀ ਜ਼ਿਆਦਾ ਪਰੇਸ਼ਾਨ ਹੋਈ ਵੀ ਹੈ। ਲਾਈਟ ਤਾਂ ਚੱਲ ਨਾ ਵੀ ਆਉਂਦੀ ਤੇ ਵੀ ਸਰ ਜਾਣਾ ਤਾਂ, ਪਰ ਨੈੱਟ ਨਹੀਂ ਜੀ ਚੱਲਦਾ। ਨੈੱਟ ਵੀ ਵਾਈਫਾਈ ਜਿਹੜਾ ਕਨੈਕਟ ਕਰਿਆ ਹੋਇਆ ਹੈ ਲਾਈਟ ਨਾਲ, ਮਤਲਬ ਕਿ ਇਨਵਰਟਰ ਨਾਲ ਨਹੀਂ ਕਰਿਆ ਹੋਇਆ, ਬਿਜਲੀ ਨਾਲੇ ਕਰਿਆ ਹੋਇਆ। ਇਸ ਕਰਕੇ ਸਵੇਰ ਦਾ ਵੀ ਨੈੱਟ ਨਹੀਂ ਚੱਲਦਾ। ਇੰਨੀ ਪਰੇਸ਼ਾਨ ਹੈ ਨਾ ਮੈਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਇਹ ਟਾਈਮ ਪਾਸ ਕਰਨਾ ਬਹੁਤ ਔਖਾ ਹੋਇਆ ਵਾ। ਟੀ ਵੀ ਵੀ ਨਹੀਂ ਚੱਲਣਾ ਤਾਂ ਤੇ ਨੈੱਟ ਨਹੀਂ ਚੱਲਦਾ, ਫੋਨ ਵੀ ਬੇਕਾਰ। ਅੱਜ ਲੱਗਿਆ ਵੀ ਫੋਨ ਬਿਲਕੁਲ ਹੀ ਬੇਕਾਰ ਹੈ, ਨਾ ਫੋਨ ਦਾ ਚਾਰਜਰ ਲਾਉਣ ਦੀ ਜ਼ਰੂਰਤ ਪਈ, ਵੀ ਫ੍ਰੀ ਰਹੀ ਅੱਜ ਮੈਂ। ਸਵੇਰ ਦੇ ਪੰਜ ਵੱਜ ਚੁੱਕੇ ਆ ਜੀ ਤੇ ਅਸੀਂ ਜਾ ਰਹੇ ਆ ਜੀ ਬਾਸੜੇ ਦਾ ਮੱਥਾ ਟੇਕਣ। ਸਾਡੇ ਉਰੇ ਨੇੜੇ ਹੀ ਮਾਤਾ ਦੇ ਥਾਨ ਬਣੇ ਹੋਏ ਆ, ਉੱਥੇ ਸਾਡੇ ਬਾਸੜੇ ਦਾ ਮੱਥਾ ਟੇਕਦਾ ਜੀ। ਇੱਕ ਦਿਨ ਪਹਿਲਾਂ ਸਾਡੇ ਮਿੱਠੀਆਂ ਰੋਟੀਆਂ ਬਣਦੀਆਂ ਤੇ ਅਗਲੇ ਦਿਨ ਸਵੇਰੇ ਸਵੇਰੇ ਜੀ ਸਾਡੇ ਟਿਕਦਾ ਏ ਮੱਥਾ। ਸਾਡੇ ਨੇੜੇ ਹੀ ਹੈ ਮਾਤਾ ਦੇ ਥਾਨ ਜਿੱਥੇ ਅਸੀਂ ਮੱਥਾ ਟੇਕਣਾ ਹੁੰਦਾ ਏ। ਤੇ ਹੁਣ ਅਸੀਂ ਜਾ ਕੀਸ਼ੂ ਉਹਨਾਂ ਨੂੰ ਵੀ ਮੈਂ ਨਾਲ ਲੈ ਕੇ ਆਈ ਤੀ ਠਾਲ ਕੇ। ਵੈਸੇ ਨਬੂ ਦਾ ਪੇਪਰ ਵੀ ਸੀਗਾ, ਜਾਣਾ ਤਾਂ ਉਹਨੇ, ਪਰ ਫਿਰ ਵੀ ਮੈਂ ਕਿਹਾ ਚਲੋ ਸਵੇਰੇ ਸਵੇਰੇ ਘੱਟੇ ਰਸ਼ ਹੈ ਤੇ ਜਾ ਕੇ ਆਪਾਂ ਮੱਥਾ ਟੇਕ ਕੇ ਆਉਂਦੇ ਆ। ਬੱਚਿਆਂ ਲਈ ਹੀ ਸਪੈਸ਼ਲ ਹੁੰਦਾ ਹੈ ਮਾਤਾ ਦਾ ਮੱਥਾ ਇਹ। ਆ ਕੇ ਮੈਂ ਇੱਧਰ ਧੱਕੀ ਸਬਜ਼ੀ ਤੇ ਚਾਹ ਬਣ ਚੁੱਕੀ ਹੈ, ਹੁਣ ਚਾਹ ਪੀਂਦੇ ਆ।
ਅੱਜ ਗੈਰੇਜ ਵੀ ਧੋਤਾ, ਵਿਹੜਾ ਵੀ ਧੋਤਾ, ਪਾਪਾ ਨੇ ਧੋ ਰਹੇ ਤੇ ਹੁਣ ਗੱਡੀ ਤਾਂ ਨਾਲ ਦੀ ਨਾਲ ਵਿਹੜਾ ਵੀ ਧੋ ਹੋ ਗਿਆ।
ਸਵੇਰ ਦੇ ਨੌ ਵੱਜ ਚੁੱਕੇ ਆ ਜੀ ਤੇ ਸਾਰਾ ਹੁਣ ਜਿਹੜਾ ਕੰਮ ਮੈਂ ਉਹ ਕਰਿਆ ਆ ਕੇ ਵਿਹੜਾ ਬੂੜਾ ਧੋਤਾ ਅੱਜ ਮੈਂ। ਤੇ ਮਿੱਟੀ ਬਹੁਤ ਪੈ ਜਾਂਦੀ ਹੈ ਅੱਜ ਕੱਲ੍ਹ, ਹਵਾ ਹੁਵਾ ਜੀ ਚੱਲੀ ਜਾਂਦੀ ਨਾ ਦਿਨ ਵਿੱਚ, ਇਸ ਕਰਕੇ। ਤੇ ਫਿਰ ਆ ਕੇ ਬਣਾਈਆਂ ਖਾਣ ਵਾਸਤੇ ਫੁਲਕੇ, ਸਬਜ਼ੀ ਬਣਾ ਕੇ।
ਤੇ ਬੱਚੇ ਸਕੂਲ ਜਾ ਚੁੱਕੇ ਆ ਤੇ ਮੈਂ ਹੁਣ ਜਿਹੜਾ ਮੇਰਾ ਕੰਮ, ਕਿਸ਼ੂ ਘਰੇ ਆ ਵੈਸੇ, ਕਿਸ਼ੂ ਨੂੰ ਛੁੱਟੀ ਹੈ, ਸਾਇੰਸ ਦਾ ਪੇਪਰ ਹੈ ਉਹਦਾ ਕੱਲ੍ਹ ਨੂੰ, ਇਸ ਕਰਕੇ ਉਹਨੂੰ ਛੁੱਟੀ ਹੈ ਅੱਜ ਤੇ ਹੁਣ ਉਹ ਜਾਊਗਾ ਟਿਊਸ਼ਨ। ਤੇ ਮੈਂ ਬਸ ਥੋੜ੍ਹਾ ਬਹੁਤਾ ਜਿਹੜਾ ਮੇਰਾ ਕੰਮ ਰਹਿ ਗਿਆ ਤੇ ਅੱਧੇ ਕੁ ਵਿਹੜੇ ਵਿੱਚ ਮੈਂ ਪਾਣੀ ਛੱਡਤਾ ਤਾ, ਕਿਉਂਕਿ ਮਤਲਬ ਕਿ ਮਿੱਟੀ ਜਿਹੀ ਰਹਿ ਗਈ ਤੀ ਥੋੜ੍ਹੀ ਜਿਹੀ, ਗੱਡੀ ਲੰਘਣੀ ਤੀ ਹੁਣ ਜਾਣੀ ਤੀ ਜਦ ਬਾਹਰ, ਫੇਰ ਦੁਬਾਰੇ ਮਿੱਟੀ ਜਿਹੀ ਹੋ ਜਾਂਦੀ। ਹੁਣ ਉੱਥੇ ਹੀ ਦੁਬਾਰੇ ਇੱਕ ਵਾਰੀ ਪੋਚਾ ਲਾਇਆ ਵਾ ਤੇ ਫੇਰ ਕਰਦੇ ਆ ਹੋਰ ਕੰਮ। ਅੱਜ ਕੱਪੜੇ ਵਗੈਰਾ ਧੋਣੇ ਨਹੀਂ ਹੈਗੇ, ਜਿੱਦਣ ਸਾਡੇ ਮੱਥਾ ਟਿਕਦਾ ਏ ਸਭ ਦੇ ਹੀ ਤਕਰੀਬਨ, ਤਾਂ ਫਿਰ ਜਿੱਦਣ ਮੱਥੇ ਟਿਕਦੇ ਆ ਉੱਦਣ ਕੱਪੜੇ ਵਗੈਰਾ ਨਹੀਂ ਧੋਏ ਜਾਂਦੇ, ਸਭ ਦੇ ਹੀ ਹੁੰਦਾ ਹੋਣਾ ਇੱਦਾਂ, ਸਾਡੇ ਤਾਂ ਧੋਏ ਨਹੀਂ ਜਾਂਦੇ। ਅੱਜ ਮੈਂ ਸਵੇਰੇ ਸਵੇਰੇ ਧੋਤਾ ਸੀਗਾ ਗੈਰੇਜ ਤੇ ਵਿਹੜਾ ਵੀ, ਹੁਣ ਗੱਡੀ ਨਿਕਲੀ ਆ, ਮਿੱਟੀ ਹੋ ਗਈ ਸੀਗੀ, ਫੇਰ ਸਾਫ਼ ਕਰਨਾ ਪਿਆ ਮੈਨੂੰ ਇੱਕ ਵਾਰੀ। ਦੀ ਸਵੇਰੇ ਦਸ ਵੱਜ ਚੁੱਕੇ ਆ ਜੀ ਤੇ ਕੰਮ ਸਾਰਾ ਕੰਪਲੀਟ ਹੋ ਚੁੱਕਿਆ ਮੇਰਾ ਤੇ ਹੁਣ ਬਸ ਮੈਂ ਜਾਣਾ ਜੀ ਮਾਰਕੀਟ, ਥੋੜ੍ਹਾ ਜਿਹਾ ਮਾਰਕੀਟ ਦਾ ਕੰਮ ਹੈ, ਨਵੂ ਦਾ ਥੋੜ੍ਹਾ ਜਿਹਾ ਸਮਾਨ ਲਿਆਉਣਾ ਤੇ ਬਾਕੀ ਹੁਣ ਨਹਾ ਧੋ ਕੇ ਜਾਂਦੇ ਆ ਜੀ ਬਾਜ਼ਾਰ ਤੇ ਫਿਰ ਜਿਹੜਾ ਥੋੜ੍ਹਾ ਬਹੁਤਾ ਇਹ ਕੰਮ ਹੈ ਉਹ ਵੀ ਕੰਪਲੀਟ ਕਰਿਆ ਮੈਂ। ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਤੁਹਾਨੂੰ ਵੀ ਦੇਖੋ, ਇੱਕ ਗੱਲਾਂ ਤਾਂ ਸਭ ਦੇ ਘਰਾਂ 'ਚ ਹੀ ਹੁੰਦੀਆਂ, ਕਿਸੇ ਦੇ ਵੱਧ ਕਿਸੇ ਦੇ ਘੱਟ, ਤੇ ਥੋੜ੍ਹੀ ਬਹੁਤੀ ਗੜਬੜ ਤਾਂ ਹਰ ਫੈਮਿਲੀ 'ਚ ਹੁੰਦੀ ਹੈ। ਪਰ ਨਾ ਕਈ ਲੋਕਾਂ ਨੂੰ ਇਹ ਕਿਸੇ ਦੀ ਫੈਮਿਲੀ 'ਚ ਉਂਗਲੀ ਚੱਕਣੇ ਦਾ ਤਾਂ ਕਿਸੇ ਦੀ ਫੈਮਿਲੀ ਦੀਆਂ ਗੱਲਾਂ ਕਰਨੇ ਦਾ ਬਹੁਤ ਹੀ ਸ਼ੌਂਕ ਹੁੰਦਾ ਏ। ਆਪਣੇ ਮੰਜੇ ਥੱਲੇ ਡੰਡਾ ਨਹੀਂ ਮਾਰਦੇ ਉਹ, ਪਰ ਲੋਕਾਂ ਦੇ ਘਰਾਂ 'ਚ ਜ਼ਰੂਰ ਦੇਖਣਾ ਉਹਨਾਂ ਨੇ ਵੀ ਕਿਆ ਮਾੜਾ ਹੋ ਰਿਹਾ ਹੈ, ਕਿਆ ਸਾਨੂੰ ਫਾਇਦਾ ਮਿਲੇ ਇਸ ਗੱਲ ਦਾ, ਕਿਆ ਅਸੀਂ ਅੜਾਈਏ ਗੱਲਾਂ ਨੂੰ। ਪਰ ਐਂ ਨਹੀਂ ਕਰਨਾ ਚਾਹੀਦਾ ਜੀ, ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ, ਫਿਰ ਦੂਏ ਬਾਰੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮਾੜੇ ਚੰਗੇ ਤਾਂ ਗੱਲਾਂ ਹਰ ਫੈਮਿਲੀ 'ਚ ਹੁੰਦੀਆਂ। ਇਹ ਕੋਈ ਐਂ ਨਹੀਂ ਹੈਗਾ ਵੀ ਦੁਨੀਆ 'ਤੇ ਵੱਖਰੀਆਂ ਹੀ ਆ, ਹਰ ਫੈਮਿਲੀ 'ਚ ਕੁਛ ਨਾ ਕੁਛ ਇਸ਼ੂਜ਼ ਹੁੰਦੇ ਹੀ ਹੈ, ਪਰ ਦੂਏ ਦੇ ਘਰ ਨੂੰ ਲੋਕ ਜ਼ਿਆਦਾ ਦੇਖਦੇ ਆ। ਉਹ ਪੁਰਾਣੀਆਂ ਕਹਾਵਤਾਂ ਹੁੰਦੀਆਂ ਤੇ ਨਾ, ਲੋਕ ਕਹਿੰਦੇ ਹੁੰਦੇ ਤੇ ਵੀ ਆਪਣੀਆਂ ਕੱਛ 'ਚ ਦੂਏ ਦੀਆਂ ਹੱਥ 'ਚ, ਐਂ ਨਹੀਂ ਕਰਨਾ ਚਾਹੀਦਾ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।